ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਆਪਦੇ ਪਿੰਡ ਦੇ ਵਿੱਚ, ਆਪਦੇ ਪਿੰਡ ਦੇ ਵਿੱਚ ਮੌਜੂਦ ਆ, ਬਾਠ ਵਾਲੀ ਗਲੀ ਦੇ ਵਿੱਚ ਮੌਜੂਦ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਦੇ ਘਰੇ ਆ। ਡਿਟੇਲ ਸਾਰੀ ਲੈ ਦੂੰਗਾ। ਝੋਟੀ ਆ ਪਹਿਲਾ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਇਹਦਾ ਮੁੱਲ ਕਰਦੇ ਆ, ਸਾਰੀ ਜਾਣਕਾਰੀ ਆਪਾਂ ਲੈ ਲੈਨੇ ਆ ਭਰਾ ਤੋਂ। ਵੀਡੀਓ ਦੇ ਵਿੱਚ ਰੇਟ ਕਰਾ ਦਿਆਂਗੇ ਮਿੱਤਰੋ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਗੱਲਬਾਤ ਕਰ ਲੈਂਦੇ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਭਾਈ?
ਵਧੀਆ ਵਧੀਆ, ਤੁਸੀਂ ਦੱਸੋ ਬਾਈ।
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਜੀ।
ਨਾਮ ਦੱਸੀ ਕੇਰਾਂ ਦੀ ਵੀਰੇ ਇੱਕ ਵਾਰੀ।
ਬਾਈ ਗੁਰਵੀਰ ਸਿੰਘ, ਪਿੰਡ ਮੁੱਦਕੀ ਹੈ ਜੀ।
ਜੀ, ਘਰ ਦਾ ਐਡਰੈਸ ਕੀ ਆ ਵੀਰੇ?
ਘਰ ਦਾ ਐਡਰੈਸ ਵੀਰੇ ਗਿੱਲਾਂ ਦੀ ਸੜਕ ਤੋਂ ਵੀ ਆਉਂਦੀ ਆ ਆਪਣੀ, ਡਾਕਟਰ ਬਾਠ ਵਾਲੀ ਗਲੀ ਤੋਂ ਵੀ ਆਉਂਦੀ, ਐਂਡ ਤੇ ਘਰ ਆਪਣਾ ਹੀ ਆ ਬਾਈ।
ਠੀਕ ਆ ਵੀਰੇ।
ਹਾਂ।
ਵੱਡੇ ਭਾਈ, ਝੋਟੀ ਸੂਣ ਵਾਲੀ ਹੋਈ ਆ?
ਹਾਂ ਬਾਈ, ਦਿਨਾਂ ਤੇ ਹੀ ਆ ਬਸ, ਲਊ 3-4 ਦਿਨ ਲਊ ਮਸਾਂ ਹੀ।
ਠੀਕ ਆ, ਕਿੰਨੀ ਉਮਰ ਦੀ ਹੋ ਗਈ ਹੋਊਗੀ ਵੀਰੇ ਇਹ?
ਹੋਊਗੀ 4 ਸਾਲ ਨੇੜੇ ਤੇੜੇ ਬਾਈ।
ਠੀਕ ਆ ਵੀਰੇ।
ਹਾਂ।
ਮਾਂ ਦਾ ਦੁੱਧ ਕਿੰਨਾ ਕੁ ਸੀ ਵੱਡੇ ਭਾਈ?
ਮਾਂ ਦਾ ਦੁੱਧ ਤਾਂ ਨਹੀਂ ਬਈ ਪਤਾ, ਐਵੇਂ ਤੈਨੂੰ ਕਹੀਏ ਯਾਰ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂ।
ਤੇ ਰੇਟ ਕੀ ਰੱਖਾਂਗੇ ਵੀਰੇ ਆਪਾਂ?
ਰੇਟ ਇਹਦਾ ਬਈ 85,000 ਮੁੱਲ ਕਰਦੇ ਆ ਬਈ।
85,000 ਰੁਪਇਆ ਮੁੱਲ ਆ, ਲਾਡ ਪਿਆਰ ਇਹਦੇ ਵਿੱਚੋਂ?
ਹਾਂਜੀ, ਉਹ ਆਪਾਂ ਮੌਕੇ ਤੇ ਕਰ ਦਾਂਗੇ ਕੋਈ ਨਾ ਜੀ।
ਠੀਕ ਆ। ਤੋਰੀਂ ਵੀਰੇ, ਕੱਢੀਂ ਬਾਹਰ ਨੂੰ ਭਰਾ ਨੂੰ। ਲੈ ਮਿੱਤਰੋ, ਸੂਆ ਝੋਟੀ ਦਾ ਪਹਿਲਾ ਵਾ, ਲੇਵੇ ਦੀ ਕੁਆਲਿਟੀ ਆ ਜਿਹੜੀ ਉਹ ਦੂਜੇ ਸੂਏ ਵਾਲੀ ਆ। ਬਾਡੀ ਬਣਤਰ ਦੀ ਜਿਹੜੀ ਝੋਟੀ ਆ ਉਹ ਵੀ ਤੁਸੀਂ ਦੇਖ ਸਕਦੇ ਆ, ਸਿੰਗਲ ਹੱਡੀ ਦੇ ਵਿੱਚ ਆ, ਲੇਵੇ ਭਾਂਡੇ ਵਾਲੀ ਝੋਟੀ ਆ, ਕਿਉਂਕਿ ਦੁੱਧ ਝੋਟੀ ਨੇ ਟੌਰਾਂ ਦੇ ਨਾਲ ਮੇਰੇ ਹਿਸਾਬ ਦੇ ਨਾਲ ਬਾਈ ਬਾਹਲਾ ਨਹੀਂ ਤਾਂ 11-12 ਕਿਲੋ ਟੌਰਾਂ ਨਾਲ ਝੋਟੀ ਦੁੱਧ ਦਊਗੀ, ਕਿਉਂਕਿ ਝੋਟੀ ਦੇ ਵਿੱਚ ਬਰੀਕੀ ਚੰਗੀ ਆ, ਕੁਆਲਿਟੀ ਚੰਗੀ ਆ, ਸਾਰੀ ਅਡਰ ਦੀ ਕੁਆਲਿਟੀ ਬਿਹਤਰੀਨ ਆ ਜਿੰਨੀ ਹੈਗੀ ਆ। ਦਿਨ ਇਹਨੇ ਹਜੇ 5-4 ਕੱਢ ਜਾਣੇ ਆ, ਕਿਉਂਕਿ ਲੇਵਾ ਬਣਾ ਕੇ ਟਿਕਾਣੇ ਤੇ ਬਰੀਕੀ ਲਾ ਕੇ ਇਹਨੇ ਫਿਰ ਸੂਣਾ ਵਾ, ਕਿਉਂਕਿ ਹਜੇ ਇਹਦੇ ਜਿਹੜੇ ਦਿਨ 2-4 ਮੰਨ ਲਾ ਗਿਣਤੀ ਮੁਤਾਬਕ ਵੀ ਪੂਰੇ ਹੋਣ ਦੇ ਵਿੱਚ ਪਏ ਹੋਏ ਆ। ਤੇ ਪਹਿਲਣ ਝੋਟੀ ਤੁਹਾਨੂੰ ਪਤਾ ਹਮੇਸ਼ਾ ਵੀ ਇਹ ਜਿਹੜੀ ਸੂੰਦੀ ਹੁੰਦੀ ਆ ਦਿਨਾਂ ਪੂਰਿਆਂ ਦੇ ਉੱਤੇ ਸੂ ਪੈਂਦੀ ਹੁੰਦੀ ਆ, ਕਿਉਂਕਿ ਜਿਹੜੀ ਸਵਾਲ ਮੈਂਹ ਹੁੰਦੀ ਆ 5-10 ਦਿਨ ਕਈ ਵਾਰੀ ਵੱਧ ਲੈ ਜਾਂਦੀ ਹੁੰਦੀ ਆ। ਇਹਨੇ ਜਿਹੜੀ ਆਪਦਾ ਬੱਚਾ ਰੱਖਣਾ ਉਹ 5-4 ਦਿਨਾਂ ਦੇ ਵਿੱਚ ਵਿੱਚ ਰੱਖ ਦੇਣਾ, ਕਿਉਂਕਿ ਤਿਆਰੀ ਭਰਾਂ ਦੇ ਵਿੱਚ ਕਰੀ ਖੜੀ ਆ ਝੋਟੀ। ਬਰੀਕੀ ਝੋਟੀ ਦੀ ਸਾਰੀ ਚੰਗੀ ਆ, ਬਟਨਾਂ ਵਾਲਾ ਝੋਟੀ ਨੂੰ ਲੇਵਾ ਵਾ। ਬਾਕੀ ਜਿਹੜਾ ਭਰਾ ਲੈ ਕੇ ਜਾਊਗਾ ਬਾਈ ਉਹ ਇਹ ਗੱਲ ਨੋਟ ਕਰ ਲੇ ਵੀ ਘਾਟੇ ਵਾਲਾ ਸੌਦਾ ਨਹੀਂਗਾ, ਕਿਉਂਕਿ ਕਰਮਾਂ ਵਾਲੀ ਨੇ ਵਧੀਆ ਦੁੱਧ ਦੇ ਜਾਣਾ ਵਾ, ਕਿਉਂਕਿ ਲੇਵੇ ਭਾਂਡੇ ਦੀ ਖੁੱਲੀ ਆ। ਲੈ ਵੀ ਵੀਰੇ, ਆਪਦਾ ਨੰਬਰ ਦਈਂ ਕੇਰਾਂ ਦੀ।
ਨੰਬਰ ਵੀਰੇ 8526672480 ਵੀਰੇ।
ਇੱਕ ਵਾਰੀ ਹੋਰ ਆਉਣ ਦੇ।
8526672480।
ਇੱਕ ਵਾਰੀ ਹੌਲੀ ਜਿਹੇ ਬੋਲ ਦੇ ਮਾੜਾ ਜਿਹਾ।
8526672480।
ਠੀਕ ਹੈ ਵੀਰੇ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।